ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ। ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਅੱਜ ਸੂਰਜ ਬਣ ਕੇ ਉੱਭਰੇ ਸ੍ਰੀ ਸਤਪਾਲ ਸ਼ਰਮਾ, Head of the Department Vegetable Science, PAU Ludhiana ਦੇ ਸਵਾਗਤ ਲਈ ਮੰਡੀ ਕਲਾਂ ਦੇ ਮੋਹਤਬਰ ਸੱਜਣ ਅੱਜ ਉਹਨਾਂ ਦੇ ਸਵਾਗਤ ਕਰਨ ਲਈ ਫੁੱਲਾਂ ਦੇ ਹਾਰ ਲੈ ਕੇ ਖੜ੍ਹੇ ਨੇ। ਡਾਕਟਰ ਸਤਪਾਲ ਸ਼ਰਮਾ ਜੀ ਅਕੈਡਮੀ ਵੱਲੋਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਔਰ ਬੱਚਿਆਂ ਨੂੰ ਨਾਲ ਨਾਲ ਹੌਸਲਾ ਅਫਜ਼ਾਈ ਤੇ ਆਪਣਾ ਆਸ਼ੀਰਵਾਦ ਦੇ ਰਹੇ ਨੇ। ਉਹਨਾਂ ਨਾਲ ਮਾਸਟਰ ਲਾਭ ਸਿੰਘ ਜੀ, ਸਾਇੰਸ ਮਾਸਟਰ ਸਰਦਾਰ ਹਰਿੰਦਰ ਸਿੰਘ ਜੀ, ਸਰਪੰਚ ਪ੍ਰੀਤ ਦਰਦ ਜੀ, ਆਗਿਆਪਾਲ ਸਰਪੰਚ ਮਲਕੀਤ ਸਿੰਘ ਜੀ, ਅਕੈਡਮੀ ਦੇ ਸੇਵਾਦਾਰ ਬਾਬਾ ਦਰਸ਼ਨ ਸਿੰਘ ਜੀ, ਬਲਜਿੰਦਰ ਖਾਨ ਗੋਰਾ ਜੀ, ਡਾਕਟਰ ਲਖਵੀਰ ਸਿੰਘ ਨਾਮਧਾਰੀ, ਲੋਕਲ ਗੁਰਦੁਆਰਾ ਦੇ ਗ੍ਰੰਥੀ ਸਾਹਿਬ ਬਾਬਾ ਬੂਟਾ ਜੀ, ਗੁਰਦੀਪ ਸਿੰਘ ਜੀ, ਮਾਤਾ ਜੀਆਂ ਨੂੰ ਸਰੋਪਾ ਦੇ ਕੇ ਸਨਮਾਨ ਕਰਦੇ ਹੋਏ। ਜਨਨੀ ਜਣੇ ਤ ਭਗਤ ਜਨ, ਕਿਆ ਦਾਤਾ ਕਿਆ ਸੂਰ, ਨਹੀਂ ਤੇ ਜਨਨੀ ਬਾਂਝ ਰਹੇ, ਕਾਹੇ ਗਵਾਇਆ ਨੂਰ। ਜੋਗਿੰਦਰ ਸਿੰਘ ਬਾਬੇ ਕੇ, ਚੇਅਰਮੈਨ ਸੁਰਜੀਤ ਸਿੰਘ ਜੀ, ਮੈਂਬਰ ਕੁਲਵਿੰਦਰ ਸਿੰਘ ਜੀ, ਭੋਲਾ ਸਿੰਘ ਜੀ ਚੇਅਰਮੈਨ, ਜਿਨ੍ਹਾਂ ਨੇ ਲੜਕੀਆਂ ਵਾਲੇ ਸਕੂਲ ਤੇ ਲੜਕਿਆਂ ਵਾਲੇ ਸਕੂਲ ਤਾਰਾਂ ਦੀ ਸੇਵਾ ਕੀਤੀ, ਸੁਰਜੀਤ ਰਮਾਣਾ ਜੀ, ਮਲਕੀਤ ਮੈਂਬਰ ਜੀ, ਸੁਖਦੇਵ ਸਿੰਘ ਮਹਿਣੇ ਵਾਲੇ, ਪੀਤਾ ਕੈਥ ਮੈਂਬਰ, ਸੁਖਵਿੰਦਰ ਸਿੰਘ ਸੂਬੇਦਾਰ, ਚਮਕੌਰ ਸਿੰਘ ਪ੍ਰਿੰਸੀਪਲ ਸਾਹਿਬ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ, ਸੂਬੇਦਾਰ ਗੁਰਦੀਪ ਸਿੰਘ ਸਰਾਂ, ਰਣਜੀਤ ਸਿੰਘ ਪੋਪੀ ਔਰ ਹਾਰਡ ਵਰਕ ਦੀ ਸਮੁੱਚੀ ਟੀਮ ਨਾਲ ਮਿਲਦੇ ਹੋਏ। ਬੂਟਾ ਸਿੰਘ ਖਾਲਸਾ ਵੈਰਾਈਟੀ ਸਟੋਰ।
ਮੈਂ ਰਾਜਵੀਰ ਕੌਰ ਭੁੱਲਰ, ਸਟੂਡੈਂਟ, Hard Work Academy Mandi Kalan, ਆਪ ਸਭ
ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਹੁਣ ਮਾਸਟਰ ਲਾਭ ਸਿੰਘ ਜੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਆਪਣੇ ਦੋ ਵਿਚਾਰ ਸਾਡੇ ਨਾਲ ਸਾਂਝੇ ਕਰਨ। Thank you.
Thank you ਬੇਟੇ। ਅੱਜ ਦੇ ਸੁਭਾਗਾਂ ਭਰੇ ਇਸ ਸਮੇਂ ਦੇ ਉੱਤੇ ਪੁੱਜੇ ਹੋਏ ਸਾਡੇ ਬਹੁਤ ਹੀ ਅਜੀਜ਼ ਸਤਿਕਾਰਯੋਗ ਸ਼੍ਰੀ ਸਤਪਾਲ ਜੀ ਸ਼ਰਮਾ, ਜੋ ਕਿ Head of the Department Vegetable Science, PAU Ludhiana, Chamkaur Singh ji Sidhu Sahib, sarpanch Sardar Malkit Singh ji, ਸਰਦਾਰ ਜਸਵੰਤ ਦਰਦਪ੍ਰੀਤ ਜੀ, ਸਮੁੱਚੀ ਪੰਚਾਇਤ ਤੇ ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀ, ਮੌਜੂਦ ਸੱਜਣੋ ਤੇ ਪਿਆਰੇ ਵਿਦਿਆਰਥੀਓ, ਬੜੀ ਖੁਸ਼ੀ ਦੀ ਗੱਲ ਹੈ ਕਿ ਕਾਫੀ ਸਮੇਂ ਦੇ ਬਾਅਦ ਸਾਡੇ ਇਹਨਾਂ ਗਰਾਊਂਡਾਂ ਦੇ ਵਿੱਚ ਰੌਣਕਾਂ ਆਈਆਂ ਨੇਗੀਆਂ। ਅੱਜ ਤੋਂ ਤਕਰੀਬਨ 30-35 ਸਾਲ ਅਸੀਂ ਇਸੇ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਰਹਿੰਦੇ ਸੀ। ਕਿਤੇ ਅਸੀਂ ਖੇਤੀਬਾੜੀ ਦਾ ਸੈਮੀਨਾਰ ਕਰਾਤਾ, ਕਿਤੇ ਕਿਸੇ ਮਹਾਨ ਸ਼ਖਸੀਅਤ ਦਾ ਮਾਨ ਸਨਮਾਨ ਕਰਤਾ, ਕਿਤੇ ਅਸੀਂ ਚੰਗੀਆਂ ਪੋਜੀਸ਼ਨਾਂ ਵਾਲੇ ਬੱਚਿਆਂ ਦਾ ਮਾਨ ਸਨਮਾਨ ਕਰਤਾ। ਤਾਂ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਸਾਡੀ ਹਾਰਡ ਵਰਕ ਜੋ ਅਕੈਡਮੀ ਹੈ, ਉਸ ਦੇ ਤਕੱਦਰ ਦੇ ਨਾਲ ਅਸੀਂ ਇਹ ਪ੍ਰੋਗਰਾਮ ਉਲੀਕਿਆ ਤੇ ਸਾਡੇ ਪਿੰਡ ਦੀ ਸ਼ਾਨ, ਜਿਨ੍ਹਾਂ ਨੇ ਦੋਨਾਂ ਮੀਆਂ ਬੀਵੀ ਨੇ ਅਮਰੀਕਾ ਤੋਂ PhD ਕੀਤੀ ਤੇ ਆ ਕੇ PAU ਦੇ ਵਿੱਚ ਆਪਣੀਆਂ ਸੇਵਾਵਾਂ ਸ਼ੁਰੂ ਕੀਤੀਆਂ। ਆਲੂ ਤੇ ਖਰਬੂਜੇ ਦੇ ਉੱਪਰ ਸਪੈਸ਼ਲ ਇਹਨਾਂ ਦੀ ਖੋਜ ਹੈ ਵੈਜੀਟੇਬਲ ਦੇ ਵਿੱਚ, ਜਿਹੜੀ ਕਿ ਦੁਨੀਆ ਭਰ ਦੇ ਉਹ ਟੀਕਾ ਸਾਡੇ ਹੁਣ ਸਾਹਮਣੇ ਆ। ਸਾਡੀ ਸਮੁੱਚੀ ਪੰਚਾਇਤ ਇੱਥੇ ਪੜ੍ਹੀ ਹੋਈ ਆ, ਪ੍ਰਿੰਸੀਪਲ ਸਾਹਿਬ, ਸਰਪੰਚ ਦੋਨੇ ਤੇ ਸਾਰੀ ਪੰਚਾਇਤ। ਇੱਥੇ ਕਿਸੇ ਨੇ ਮੈਟ੍ਰਿਕ ਕੀਤੀ ਆ, ਕਿਸੇ ਨੇ ਪਲੱਸ 2 ਕੀਤਾ, ਤੇ ਜੋ ਮੁਅੱਜ਼ਜ਼ ਬੰਦੇ ਬੈਠੇ ਆ, ਇਹਨਾਂ ਗਰਾਊਂਡਾਂ ਦੀ ਦੇਣ ਆ ਸਾਰੀ ਉਹ। ਸਤਪਾਲ ਜੀ ਤਾਂ ਹਨ ਹੀ ਹਨ। ਸੋ ਇਸ ਵਾਸਤੇ ਸਾਨੂੰ ਸਾਡੀ ਇਸ ਸੰਸਥਾ ਦੇ ਉੱਪਰ ਬੜਾ ਮਾਣ ਆ ਤੇ ਤੁਹਾਡੇ ਵਰਗੇ ਜੋ ਇਸ ਸੰਸਥਾ ਦੀ ਅੱਜ ਅਗਵਾਈ ਕਰ ਰਹੇ ਨੇ।
ਕਿਸਮਤ ਨਾਲ ਲੜਨਾ ਪੈਣਾ, ਪੈਂਡਾ ਤੈਅ ਕਰਨਾ ਪੈਣਾ, ਮਿਹਨਤਾਂ ਹੋਰ ਵਧਾ ਦੇ ਮਿੱਤਰਾ ਸੁਬਹ ਸ਼ਾਮ ਦੀਆਂ, ਗੂਗਲ 'ਤੇ ਫੇਰ ਹੋਣਗੀਆਂ ਸਰਚਾਂ ਤੇਰੇ ਨਾਮ ਦੀਆਂ, ਗੂਗਲ 'ਤੇ ਫੇਰ ਹੋਣਗੀਆਂ ਸਰਚਾਂ ਤੇਰੇ ਨਾਮ ਦੀਆਂ। ਅੱਜ ਸ਼ਰਮਾ ਜੀਆਂ ਦੀਆਂ ਸਰਚਾਂ ਮੈਨੂੰ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਗੂਗਲ 'ਤੇ ਹੋ ਰਹੀਆਂ ਹੋਣਗੀਆਂ, ਜਿਨ੍ਹਾਂ ਨੇ ਆਪਣੇ ਹਾਰਡ ਵਰਕ ਦੇ ਬਲਬੂਤੇ 'ਤੇ ਅਮਰੀਕਾ ਦੇ ਵਿੱਚ ਜਾ ਕੇ PhD degree ਹਾਸਲ ਕਰਕੇ Head of the Department Vegetable Science Ludhiana PAU ਦੇ ਵਿੱਚ ਐਜ ਏ ਡਾਇਰੈਕਟਰ ਦੇ ਤੌਰ 'ਤੇ ਮੰਡੀ ਕਲਾਂ ਦਾ ਨਾਮ, ਜਿੱਥੇ ਮਾਤਾ ਪਿਤਾ ਦਾ ਨਾਂ ਸਰਦਾਰ ਸ੍ਰੀ ਕ੍ਰਿਸ਼ਨ ਸ਼ਰਮਾ ਜੀ, ਮਾਤਾ ਦਵਾਰਕੀ ਦੇਵੀ ਜੀ ਦਾ ਨਾਮ ਨੂੰ ਰੋਸ਼ਨ ਕੀਤਾ, ਉੱਥੇ ਸਾਨੂੰ ਵੀ ਹੌਸਲਾ ਮਿਲਦਾ। ਇਸ ਤਰ੍ਹਾਂ ਦੀਆਂ ਮਹਾਨ ਸ਼ਖਸੀਅਤਾਂ ਜਦੋਂ ਸਾਡੇ ਕੋਲ ਚਰਨ ਪਾਉਂਦੀਆਂ ਨੇ ਤੇ ਮਨ ਗਦਗਦ ਹੋ ਜਾਂਦਾ। ਸਮੁੱਚੇ ਪਹੁੰਚੇ ਹੋਏ ਸੱਜਣਾਂ ਦਾ, ਸਤਿਕਾਰਯੋਗ ਸ਼ਖਸੀਅਤਾਂ ਦਾ ਅਕੈਡਮੀ ਵੱਲੋਂ ਜੀ ਆਇਆਂ ਹਾਰਦਿਕ ਸਵਾਗਤ ਕੀਤਾ ਜਾਂਦਾ ਔਰ ਸ਼ਰਮਾ ਜੀਆਂ ਨੂੰ, ਸਤਪਾਲ ਜੀਆਂ ਨੂੰ ਮੁਬਾਰਕਬਾਦ, ਜਿਨ੍ਹਾਂ ਨੇ ਆਪਣੇ ਮੁਬਾਰਕ ਚਰਨ ਅਕੈਡਮੀ ਦੇ ਵਿੱਚ ਪਾ ਕੇ ਅਕੈਡਮੀ ਦੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕੀਤਾ। ਸੋ ਇਸੇ ਤਰ੍ਹਾਂ ਆਪ ਜੀ ਦਰਸ਼ਨ ਦਿੰਦੇ ਰਹੋ। Thank you, ਮਿਹਰਬਾਨੀ, ਰੱਬ ਰਾਖਾ।